ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਗਾਤਾਰ 21ਵੇਂ ਦਿਨ ਜਿਹੜਾ ਅੱਜ ਸਾਡੇ ਡੱਲੇਵਾਲ ਸਾਹਿਬ ਮਰਨ ਵਰਤ ਭੁੱਖ ਹੜਤਾਲ ਤੇ ਬੈਠੇ ਨੇ। ਅੱਜ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਲਈ ਪਹਿਲਾਂ ਤਾਂ ਅਰਦਾਸ ਕਰੀਏ ਗੁਰੂ ਮਹਾਰਾਜ ਅੱਗੇ ਤੇ ਫਿਰ ਅਸੀਂ ਚੱਲੇ ਆਂ ਜੀ ਹੁਣ ਉਹਨਾਂ ਦੇ ਨਾਲ। ਜਿਹੜਾ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ, ਸਾਰੇ ਪੰਜਾਬ ਵਾਸੀਆਂ ਨੂੰ, ਜਿਵੇਂ ਆਪਾਂ ਪਹਿਲਾਂ ਆਪਦਾ ਜਿਹੜਾ ਧਰਨਾ ਕਾਮਯਾਬ ਕਰਿਆ, ਜਿਹੜੀ ਗੂੰਗੀ ਬੋਲੀ ਸੈਂਟਰ ਦੀ ਸਰਕਾਰ ਆ ਉਹਦੇ ਕੰਨਾਂ ਤੱਕ ਆਪਦੀ ਆਵਾਜ਼ ਆ ਜਿਹੜੀ ਪਹੁੰਚਾਈਏ। ਤੇ ਇੱਕ ਹੋਰ ਦੁੱਖ ਦੀ ਗੱਲ ਆ ਵੀ 47 ਤੋਂ ਬਾਅਦ ਅੱਜ ਤੱਕ ਹਮੇਸ਼ਾ ਪੰਜਾਬੀਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਪਰ ਪੰਜਾਬੀਆਂ ਨੂੰ ਜਦੋਂ ਆਪਦੀ ਮੰਗ ਮਨਵਾਉਣੀ ਹੁੰਦੀ ਆ ਤਾਂ ਉਹਨਾਂ ਨੂੰ ਇਸੇ ਤਰੀਕੇ ਨਾਲ ਜਿਹੜੇ ਐਜੀਟੇਸ਼ਨ ਕਰਨੇ ਪੈਂਦੇ ਨੇ, ਕਈ ਕਈ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਤਾਂ ਸੈਂਟਰ ਨੂੰ ਪੰਜਾਬ ਲਈ ਕੋਈ ਵਿਸ਼ੇਸ਼ ਪੈਕੇਜ ਵੀ ਦੇਣਾ ਚਾਹੀਦਾ ਤੇ ਬਹੁਤ ਜਲਦ ਤੋਂ ਜਲਦ ਜਿੰਨਾ ਹੋ ਸਕੇ ਇਹ ਕਿਸਾਨਾਂ ਦੀ ਜਿਹੜੀ ਮੰਗ ਆ ਉਹ ਮੰਨਣੀ ਚਾਹੀਦੀ ਆ। ਪਹਿਲਾਂ ਜਦੋਂ ਹਰੀ ਕ੍ਰਾਂਤੀ ਲਿਆਂਦੀ ਸੀ ਦੇਸ਼ 'ਚ, ਉਹ ਪੰਜਾਬ ਦੇ ਕਿਸਾਨਾਂ ਨੇ ਲਿਆਂਦੀ ਸੀ। ਅਸੀਂ ਨੇ ਆਪਦੀ ਆਬੋ ਹਵਾ, ਪਾਣੀ ਤੱਕ ਖਰਾਬ ਕਰਿਆ ਦੇਸ਼ ਲਈ, ਪਰ ਅੱਜ ਦੇਸ਼ ਦੇ ਅੰਨਦਾਤਾ ਲਈ ਕੋਈ ਵੀ ਸਰਕਾਰ ਇਹਨਾਂ ਦੇ ਮਦਦ ਨਹੀਂ ਕਰ ਰਹੀ। ਸੋ ਮੇਰੀ ਇਹ ਅਪੀਲ ਆ ਸੈਂਟਰ ਸਰਕਾਰ ਨੂੰ, ਸਾਰੀਆਂ ਸਰਕਾਰਾਂ ਨੂੰ ਕਿ ਉਹ ਰਲ ਮਿਲ ਕੇ ਜਿਹੜਾ ਕਿਸਾਨਾਂ ਦੀਆਂ ਇਹ ਮੰਗਾਂ ਤੇ ਧਿਆਨ ਦੇਣ, ਕਿਉਂਕਿ ਦੇਖੋ ਜੇ ਕਿਸਾਨੀ ਹੋਊਗੀ ਤਾਂ ਹੀ ਵਪਾਰ ਚੱਲਣਗੇ। ਜੇ ਅੱਜ ਕੋਈ ਵੀ ਤੁਸੀਂ ਪੰਜਾਬ ਦਾ ਵਪਾਰ ਜੇ ਤੁਸੀਂ ਸੋਚ ਰਹੇ ਹੋ ਤਾਂ ਉਹ ਕਿਸਾਨੀ ਨਾਲ ਹੀ ਸੰਬੰਧਿਤ ਆ। ਜੇ ਅਸੀਂ dhuri ਦੀ ਗੱਲ ਕਰੀਏ, ਜੇ ਬਾਹਰਲੇ ਕਿਸੇ ਵੀ ਚੀਜ਼ ਦੀ, ਕਿਸੇ ਪ੍ਰਦੇਸ਼ ਦੀ ਗੱਲ ਕਰੀਏ, ਤਾਂ ਸਭ ਤੋਂ ਵੱਡੀ ਜੇ ਇਕਨੋਮੀ ਸਾਰਾ ਇਫੈਕਟ ਪਾਉਂਦੀ ਆ ਤਾਂ ਉਹ ਖੇਤੀ ਪਾਉਂਦੀ ਆ। ਜੇ ਅੱਜ ਕਿਸਾਨ ਦੁਖੀ ਆ ਤਾਂ ਸਮਝ ਲਓ ਫਿਰ ਹਿੰਦੁਸਤਾਨ ਦੇ ਵਿੱਚ ਕੋਈ ਵੀ ਸੁਖੀ ਨਹੀਂ ਰਹਿ ਸਕਦਾ। ਸੋ ਸਾਰੇ ਆਪਾਂ ਰਲ ਮਿਲ ਕੇ ਆਪਦੀਆਂ ਧੜੇਬੰਦੀਆਂ ਤੋਂ ਪਰਾਂ ਹੋ ਕੇ, ਇੱਕ ਦੂਜੇ ਨੂੰ ਜਿਹੜੇ ਵਖਰੇਵੇਂ ਨੇ ਉਹ ਛੱਡ ਕੇ, ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਆਪਦਾ ਜਿਹੜਾ ਐਜੀਟੇਸ਼ਨ, ਆਪਦੀ ਆਵਾਜ਼ ਨੂੰ ਜਿਹੜਾ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਪੰਜਾਬ ਸਰਕਾਰ ਸੈਂਟਰ ਦੇ ਉੱਪਰ ਤੇ ਸੈਂਟਰ ਪੰਜਾਬ ਸਰਕਾਰ ਦੇ ਉੱਪਰ ਇਲਜ਼ਾਮ ਲਗਾ ਰਹੀ ਹੈ ਕਿ ਉਹ ਕਿਸਾਨਾਂ ਦਾ ਮੁੱਦਾ ਨਹੀਂ ਸੌਰਟ ਆਊਟ ਕਰਦੀ। ਕੀ ਕਹਿਣਾ?
ਹਾਂ ਬਿਲਕੁਲ, ਦੇਖੋ ਇਹ ਬੜਾ ਇੱਕ ਬਹਾਨਾ ਜਿਹਾ ਮਿਲ ਜਾਂਦਾ, ਇੱਧਰਲੀ ਸਰਕਾਰ ਉਹਨਾਂ ਤੇ ਸਿੱਟ ਦਿੰਦੀ ਆ, ਉਹ ਇੱਧਰ ਸਿੱਟ ਦਿੰਦੇ ਨੇ। ਪਰ ਇਹ ਆਪਾਂ ਨੂੰ ਪਤਾ ਵੀ ਜਿਵੇਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਭਗਤ ਸਿੰਘ ਦੇ ਜਿਹੜੇ ਚਾਚਾ ਜੀ ਸੀ ਅਜੀਤ ਸਿੰਘ, ਉਹਨਾਂ ਨੇ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਇੱਕ ਮੂਵਮੈਂਟ ਸ਼ੁਰੂ ਕਰੀ ਸੀ। ਉਦੋਂ ਅੰਗਰੇਜ਼ਾਂ ਨਾਲ ਲੜਾਈ ਲੜੀ ਸੀ ਉਹਨਾਂ ਨੇ ਤੇ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੇ ਅੰਗਰੇਜ਼ਾਂ ਦੇ ਨੱਕ 'ਚ ਦਮ ਲਿਆਤਾ ਸੀ। ਤੇ ਉਸੇ ਤਰੀਕੇ ਨਾਲ ਜਿਹੜੀ ਪਿਛਲੇ ਜਿਹੜੀ ਆਪਾਂ ਨੇ ਐਜੀਟੇਸ਼ਨ ਕਰਿਆ, ਉਹ ਐਜੀਟੇਸ਼ਨ ਇਸੇ ਸ਼ਰਤਾਂ ਦੇ ਉੱਤੇ ਜਿਹੜਾ ਸਮਾਪਤ ਕੀਤਾ ਗਿਆ ਸੀ ਵੀ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਮੰਨਾਂਗੇ, ਪਰ ਉਹ ਜਿਉਂਦੀਆਂ ਤਿਉਂ ਨੇ। ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਅੱਜ 21ਵੇਂ ਦਿਨ ਦੀ ਜਿਹੜੀ ਭੁੱਖ ਹੜਤਾਲ ਤੇ ਬੈਠੇ ਨੇ। ਸੋ ਸਰਕਾਰਾਂ ਨੂੰ ਦੂਜੇ ਤੇ ਬਲੇਮ ਕਰਨ ਦੀ ਜਗ੍ਹਾ ਤੇ ਸਰਕਾਰਾਂ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ, ਉਹਨਾਂ ਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।